ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਪੈਨਸ਼ਨਰ ਗਰੁੱਪਾਂ ਦੇ ਵਿੱਚ 75 ਸਾਲਾਂ ਤੋਂ ਵੱਧ ਉਮਰ ਦੇ ਪੈਨਸ਼ਨਰਾਂ ਨੂੰ ਟੈਕਸ ਤੋਂ ਛੋਟ ਦੇਣ ਸੰਬੰਧੀ ਸਾਂਝੀ ਕੀਤੀ ਜਾ ਰਹੀ ਇੱਕ ਪੋਸਟ ਬਾਰੇ ਤੇ ਇਸ ਦੀ ਸੱਚਾਈ ਬਾਰੇ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਵੱਖ-ਵੱਖ ਪੈਨਸ਼ਨਰ ਗਰੁੱਪਾਂ ਵਿੱਚ ਕਈ ਕਿਸਮ ਦੀਆਂ ਲਾਭਕਾਰੀ ਪੋਸਟਾਂ ਸਾਂਝੀਆਂ ਕੀਤੀਆਂ ਜਾਂਦੀਆਂ ਹਨ, ਜੋ ਕਿ ਪੈਨਸ਼ਨਰਾਂ ਦੀ ਜਾਣਕਾਰੀ ਵਿੱਚ ਵਾਧਾ ਕਰਕੇ ਉਹਨਾਂ ਨੂੰ ਕਈ ਕਿਸਮ ਦੇ ਫਾਇਦੇ ਪਹੁੰਚਾਉਣ ਵਿੱਚ ਸਹਾਈ ਹੁੰਦੀਆਂ ਹਨ। ਪਰੰਤੂ ਕਦੇ-ਕਦੇ ਪੈਨਸ਼ਨਾਂ ਸੰਬੰਧੀ ਅਜਿਹੀਆਂ ਪੋਸਟਾਂ ਵੀ ਸਾਂਝੀਆਂ ਕੀਤੀਆਂ ਜਾਂਦੀਆਂ ਹਨ, ਜਿਨ੍ਹਾਂ ਬਾਰੇ ਮਾਹਿਰਾਂ ਦੀ ਇੱਕ ਰਾਏ ਨਹੀਂ ਹੁੰਦੀ ਤੇ ਇੱਥੋਂ ਤੱਕ ਕਿ ਕਈ ਅਜਿਹੀਆਂ ਪੋਸਟਾਂ ਨੂੰ ਗੁੰਮਰਾਹਕੁੰਨ ਵੀ ਕਰਾਰ ਦੇ ਦਿੱਤਾ ਜਾਂਦਾ ਹੈ। ਤਾਂ ਆਓ ਜਾਣਦੇ ਹਾਂ 75 ਸਾਲਾਂ ਤੋਂ ਵੱਧ ਉਮਰ ਵਾਲੇ ਪੈਨਸ਼ਨਰਾਂ ਦੁਆਰਾ ਇਨਕਮ ਟੈਕਸ ਦੀ ਅਦਾਇਗੀ ਸੰਬੰਧੀ ਤੇ ਇਸ ਦੇ ਸੰਬੰਧੀ ਛੋਟ ਬਾਰੇ ਇੱਕ ਪੋਸਟ ਜੋ ਪਾਈ ਗਈ ਹੈ, ਇਸ ਸੰਬੰਧੀ ਮਾਹਿਰਾਂ ਦੀ ਕੀ ਰਾਏ ਹੈ, ਇਸ ਬਾਰੇ ਜਾਣਦੇ ਹਾਂ। ਸੁਰੇਸ਼ ਪੋਤੇ, Secretary, Maharashtra Senior Citizen Federation, Mumbai, Navi Mumbai Division ਦੁਆਰਾ ਕਥਿਤ ਤੌਰ ਤੇ ਸੀਨੀਅਰ ਸਿਟੀਜ਼ਨ ਸੰਬੰਧੀ ਜੋ ਅੰਗਰੇਜ਼ੀ ਭਾਸ਼ਾ ਵਿੱਚ ਇੱਕ ਸਟੇਟਮੈਂਟ ਜਾਰੀ ਕੀਤੀ ਗਈ ਹੈ, ਇਸ ਨੂੰ ਪਹਿਲਾਂ ਪੜ੍ਹਦੇ ਹਾਂ ਤੇ ਫਿਰ ਇਸ ਦੀ ਟ੍ਰਾਂਸਲੇਸ਼ਨ ਕਰਕੇ ਇਸ ਦੇ ਬਾਰੇ ਟਿੱਪਣੀ ਵੀ ਕਰਾਂਗੇ। ਤਾਂ ਇਹ ਸਟੇਟਮੈਂਟ ਹੈ, The statement is: Central government big announcement, people above the age of 75 years will not have to pay income tax. ਭਾਵ ਕੀ ਕਿ ਸੈਂਟਰਲ ਗਵਰਨਮੈਂਟ ਨੇ ਇੱਕ ਅਨਾਉਂਸਮੈਂਟ ਬਹੁਤ ਵੱਡੀ ਕੀਤੀ ਹੈ, ਜਿਸ ਦੇ ਅਨੁਸਾਰ 75 ਸਾਲ ਤੋਂ ਵੱਧ ਉਮਰ ਦੇ ਜੋ ਸੀਨੀਅਰ ਸਿਟੀਜ਼ਨ ਹਨ, ਉਹਨਾਂ ਨੂੰ ਟੈਕਸ ਅਦਾ ਨਹੀਂ ਕਰਨਾ ਪਵੇਗਾ। The Modi government will not collect income tax from senior citizens who are above the age of 75 years because on the completion of 75 years of India's independence, senior citizen above 75 years of age will no longer have to pay tax on their income. ਭਾਵ ਕੀ ਕਿ ਕਿਉਂਕਿ 75 ਸਾਲ ਆਜ਼ਾਦੀ ਨੂੰ ਪੂਰੇ ਹੋ ਗਏ ਹਨ, ਇਸ ਕਰਕੇ 75 ਸਾਲ ਤੋਂ ਵੱਧ ਉਮਰ ਵਾਲੇ ਜੋ ਸੀਨੀਅਰ ਸਿਟੀਜ਼ਨ ਹਨ, ਉਹਨਾਂ ਨੂੰ ਟੈਕਸ ਅਦਾ ਨਹੀਂ ਕਰਨਾ ਪਵੇਗਾ। Senior citizen in India live on income from pension and other schemes. They will no longer have to pay any tax on their income and they will not have to file income tax returns. Senior citizen have been given exemption in this. ਕਿ ਸੀਨੀਅਰ ਸਿਟੀਜ਼ਨ ਨੂੰ ਨਾ ਤਾਂ ਟੈਕਸ ਅਦਾ ਕਰਨਾ ਪਵੇਗਾ ਤੇ ਨਾ ਹੀ ਇਨਕਮ ਟੈਕਸ ਦੀ ਰਿਟਰਨ ਹੀ ਫਾਈਲ ਕਰਨੀ ਪਵੇਗੀ, ਯਾਨੀ ਕਿ ਇਸ ਸਟੇਟਮੈਂਟ ਦੇ ਅਨੁਸਾਰ ਹੈ ਇਹ ਗੱਲ।
ਨੈਕਸਟ ਲਿਖਿਆ ਹੈ, According to the information given by the Central Board of Direct Taxes, the central government has changed the law to provide tax exemption to senior citizen, which includes important changes between Rule 31, Rule 31A, Form 16 and 24Q. And senior citizen above 75 years of age will have to submit a 12 BBA application to the bank to get tax exemption. ਭਾਵ ਕੀ ਕਿ ਜੋ direct taxes, Central Board of Direct Taxes ਹੈ, ਉਹਨਾਂ ਨੇ ਇਹ ਗੱਲ ਕਹੀ ਹੈ ਕਿ ਗਵਰਨਮੈਂਟ ਜੋ ਹੈ ਉਸਨੇ ਚੇਂਜ ਕੀਤੇ ਹਨ ਰੂਲਸ ਤੇ 31 ਔਰ 31A ਦੇ ਵਿੱਚ ਤਬਦੀਲੀ ਕਰਦੇ ਹੋਏ ਤੇ ਫਾਰਮ 16 ਤੇ 24Q ਦੇ ਅਨੁਸਾਰ 75 ਸਾਲ ਤੋਂ ਵੱਧ ਜਿਨ੍ਹਾਂ ਦੀ ਉਮਰ ਹੈ ਸੀਨੀਅਰ ਸਿਟੀਜ਼ਨ ਦੀ, ਉਹਨਾਂ ਨੂੰ ਹੁਣ ਨਾ ਤਾਂ ਇਨਕਮ ਟੈਕਸ ਦੀ ਰਿਟਰਨ ਤੇ ਨਾ ਹੀ ਕੋਈ ਟੈਕਸ ਹੀ ਅਦਾ ਕਰਨਾ ਪਵੇਗਾ। ਪਰੰਤੂ ਇਸ ਦੇ ਬਾਰੇ ਇੱਕ ਰਾਏ ਨਹੀਂ ਹੈ। ਮਾਹਿਰਾਂ ਦਾ ਇਸ ਦੇ ਸੰਬੰਧੀ ਜੋ ਵਿਚਾਰ ਹੈ, ਉਸ ਵਿੱਚ ਕਾਫੀ ਮਤਭੇਦ ਦੇਖਣ ਨੂੰ ਮਿਲ ਰਹੇ ਹਨ। ਇਸ ਸਟੇਟਮੈਂਟ ਬਾਰੇ, ਯਾਨੀ ਕਿ ਜੋ ਪੋਸਟ ਸਾਂਝੀ ਕੀਤੀ ਗਈ ਹੈ, ਇਸ ਦੇ ਬਾਰੇ ਮਾਹਿਰਾਂ ਦੀ ਰਾਏ ਇਹ ਹੈ ਕਿ ਇਹ ਸਟੇਟਮੈਂਟ ਮਿਸਲੀਡਿੰਗ ਹੈ ਤੇ ਇਨਕਮ ਟੈਕਸ ਐਕਟ ਵਿੱਚ ਮੈਂਸ਼ਨ ਕੀਤੇ ਰੂਲਸ ਦੇ ਅਗੇਂਸਟ ਹੈ। ਇਸ ਤੋਂ ਇਲਾਵਾ ਫਾਰਮ 12 BBA 75 ਸਾਲਾਂ ਤੋਂ ਪਲੱਸ ਉਮਰ ਵਾਲੇ ਪੈਨਸ਼ਨਰਾਂ ਨੇ ਬੈਂਕ ਵਿੱਚ ਇਸ ਲਈ ਭਰ ਕੇ ਦੇਣਾ ਹੁੰਦਾ ਹੈ ਕਿ ਉਹਨਾਂ ਨੂੰ ਇਨਕਮ ਟੈਕਸ ਰਿਟਰਨ ਭਰਨ ਤੋਂ ਛੋਟ ਮਿਲਦੀ ਹੈ, ਨਾ ਕਿ ਇਨਕਮ ਟੈਕਸ ਅਦਾ ਕਰਨ ਦੇ ਵਿੱਚ ਉਹਨਾਂ ਨੂੰ ਕੋਈ ਛੋਟ ਹੈ। ਸੋ ਕਹਿਣ ਦਾ ਭਾਵ ਇਹ ਹੈ ਕਿ 75 ਸਾਲਾਂ ਤੋਂ ਵੱਧ ਉਮਰ ਦੇ ਪੈਨਸ਼ਨਰਾਂ ਨੂੰ ਟੈਕਸ ਤੋਂ ਛੋਟ ਵਾਲੀ ਸਟੇਟਮੈਂਟ Controversial ਹੈ ਤੇ ਇਸ ਸੰਬੰਧੀ ਕਿਸੇ ਅਥੈਂਟਿਕ ਸੋਰਸ ਜਾਂ ਫਿਰ ਇਨਕਮ ਟੈਕਸ ਨਾਲ ਸੰਬੰਧਿਤ ਕਿਸੇ ਮਾਹਿਰ ਐਡਵੋਕੇਟ ਤੋਂ ਜਾਂ ਫਿਰ ਸੀਏ ਤੋਂ ਇਸ ਸੰਬੰਧੀ ਵੈਰੀਫਿਕੇਸ਼ਨ ਕਰ ਲੈਣ ਦੇ ਵਿੱਚ ਹੀ ਭਲਾਈ ਹੋਵੇਗੀ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।